ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਸੀਐਮ ਮਾਨ ਨੇ ਖੁਦ ਸੰਭਾਲਿਆ ਕਿਸਾਨਾਂ ਦੇ ਮੁੱਦੇ ਦਾ ਮੋਰਚਾ, ਅਧਿਕਾਰੀਆਂ ਨੂੰ ਦਿੱਤੀਆਂ ਸਖਤ ਹਿਦਾਇਤਾਂ, ਵਿਭਾਗ ਨੂੰ ਆਪਣਾ ਰਿਕਾਰਡ ਤਿਆਰ ਰੱਖਣ ਲਈ ਕਿਹਾ। ਆਪ ਦੀ ਖੰਨਾ ਵਿੱਚ ਇੱਕ ਵੱਡੀ ਰੈਲੀ, ਸੀਐਮ ਕੇਜਰੀਵਾਲ ਤੇ ਸੀਐਮ ਮਾਨ ਅੱਜ ਪਹੁੰਚਣਗੇ ਖੰਨਾ, ਘਰ ਘਰ ਰਾਸ਼ਨ ਯੋਜਨਾ ਦਾ ਕਰਨਗੇ ਆਗਾਜ਼। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਮੀਟਿੰਗ ਮਗਰੋਂ ਕੰਟਰੈਕਟ ਕਾਮਿਆਂ ਵੱਲੋਂ 3 ਦਿਨਾਂ ਹੜਤਾਲ ਕੀਤੀ ਖਤਮ, ਸਿਆਸੀ ਰੈਲੀਆਂ ਦਾ ਬਾਈਕਾਟ ਵੇਰ ਲਿਆ ਵਾਪਸ। ਮੰਤਰੀ ਅਨਮੋਲ ਗਗਨ ਮਾਨ ਸਮੇਤ 4 ਆਪ ਲੀਡਰਾਂ ਖਿਲਾਫ ਅਦਾਲਤ 'ਚ ਚਾਰਜ ਸ਼ੀਟ ਦਾਇਰ, ਕਰੀਬ 3 ਸਾਲ ਪੁਰਾਣੇ ਮਾਮਲੇ 'ਚ ਅਪਰਾਧਿਕ ਮਾਮਲੇ ਵਿੱਚ ਹੋਈ ਕਾਰਵਾਈ। ਬਿੱਲ ਲਿਆਓ ਇਨਾਮ ਪਾਓ ਸਕੀਮ 'ਚ ਵੱਡਾ ਘੁਟਾਲਾ, ਸਰਕਾਰ ਨੇ ਠੋਕਿਆ 3 ਕਰੋੜ ਦਾ ਜੁਰਮਾਨਾ। ਕਿਸਾਨਾਂ ਨੇ ਦਿੱਲੀ ਮਾਰਚ ਨੂੰ ਲੈ ਕੇ ਹਰਿਆਣਾ 'ਚ ਅਲਰਟ, ਕੇਂਦਰੀ ਅਰਧ ਸੈਨਿਕ ਬਲ ਦੀਆਂ 50 ਕੰਪਨੀਆਂ ਤੈਨਾਤ। ਵਾਹਨ 'ਚ ਪਿਛਲੀ ਸੀਟ ਵਾਲਿਆਂ ਲਈ ਸੀਟ ਬੈਲਟ ਲਗਾਉਣੀ ਹੋਈ ਲਾਜ਼ਮੀ, Punjab ਸਰਕਾਰ ਨੇ ਜਾਰੀ ਕੀਤੇ ਨਵੇਂ ਨਿਰਦੇਸ਼, ਨਹੀਂ ਤਾਂ ਲੱਗ ਸਕਦਾ ਹੈ ਭਾਰੀ ਜੁਰਮਾਨਾ। ਲੁਧਿਆਣਾ 'ਚ ਅੱਜ ਖੁੱਲੇਗਾ 7 ਸਾਲਾਂ ਤੋਂ ਬਣ ਰਿਹਾ ਐਲੀਵੇਟਿਡ ਰੋਡ, ਲੋਕਾਂ ਨੂੰ ਟ੍ਰੈਫਿਕ ਤੋਂ ਮਿਲੇਗੀ ਰਾਹਤ। 16 ਫਰਵਰੀ ਦੇ ਭਾਰਤ ਬੰਦ 'ਚ ਅਧਿਆਪਕ ਜਥੇਬੰਦੀਆਂ ਵੀ ਹੋਣਗੀਆਂ ਸ਼ਾਮਲ, ਜੀਟੀਐਫ ਨੇ ਕਿਹਾ ਬੋਰਡ ਪ੍ਰੀਖਿਆ ਮੁਲਤਵੀ ਕੀਤੀ ਜਾਵੇ। ਤੇਲ ਕੰਪਨੀਆਂ ਵੱਲੋਂ ਪੰਜਾਬੀਆਂ ਨੂੰ ਝਟਕਾ, ਅੱਜ ਫਿਰ Punjab ਵਿੱਚ ਵਧੀਆਂ ਪੈਟਰੋਲ ਡੀਜ਼ਲਾਂ ਦੀਆਂ ਕੀਮਤਾਂ। ਪੇਟੀਐਮ ਨੇ ਕੀਤਾ ਵੱਡਾ ਉਲਟਫੇਰ, ਪੇਟੀਐਮ ਈ-ਕਮਰਸ ਦਾ ਨਾਮ ਬਦਲ ਕੇ ਹੋਇਆ ਪੇ ਪਲੇਟਫਾਰਮ। ਈਡੀ ਦੀ ਰਡਾਰ ਤੇ ਸਮੀਰ ਵਾਨਖੇੜੇ, ਮਨੀ ਲਾਂਡਰਿੰਗ ਐਕਟ ਤਹਿਤ ਦਰਜ ਕੀਤਾ ਕੇਸ, ਈਡੀ ਨੇ ਇਸ ਮਾਮਲੇ ਵਿੱਚ ਕੁਝ ਹੋਰ ਲੋਕਾਂ ਨੂੰ ਵੀ ਸਮਨ ਕੀਤਾ ਜਾਰੀ। Twitter ਨੂੰ ਟੱਕਰ ਦੇਵੇਗਾ ਬਲੂ ਸਕਾਈ, ਜੈਕ ਡੋਰਸੀ ਨੇ ਬਣਾਇਆ ਨਵਾਂ ਸੋਸ਼ਲ ਮੀਡੀਆ ਐਪ, ਯੂਜ਼ਰਸ ਲਈ ਹੋਇਆ ਲਾਈਵ। ਲੋਕ ਸਭਾ ਚੋਣਾਂ ਤੋਂ ਪਹਿਲਾਂ ਦੇਸ਼ ਭਰ ਵਿੱਚ ਲਾਗੂ ਕੀਤਾ ਜਾਵੇਗਾ CAA, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕੀਤਾ ਐਲਾਨ। ਹਿਮਾਚਲ 'ਚ ਬਰਫ਼ਬਾਰੀ ਕਾਰਨ ਸੈਰ ਸਪਾਟਾ ਕਾਰੋਬਾਰ 'ਚ ਹੋਇਆ ਵਾਧਾ, 680 ਟੂਰਿਸਟ ਵਾਹਨ ਪਹੁੰਚੇ ਮਨਾਲੀ। ਚੰਡੀਗੜ੍ਹ ਪ੍ਰਸ਼ਾਸਨ ਨੇ 303 TGT ਅਸਾਮੀਆਂ ਤੇ ਕੱਢੀਆਂ ਭਰਤੀਆਂ, 26 ਫਰਵਰੀ ਤੋਂ ਕਰੋ ਆਨਲਾਈਨ ਅਪਲਾਈ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਬ੍ਰਿਟਨ ਦੇ ਬਜ਼ੁਰਗ ਨੇ 95 ਸਾਲ ਦੀ ਉਮਰ 'ਚ ਪੂਰੀ ਕੀਤੀ ਗ੍ਰੈਜੂਏਸ਼ਨ, ਹੁਣ PhD ਦੀ ਕਰ ਰਹੇ ਹਨ ਤਿਆਰੀ। ਤੀਜੀ ਵਾਰ ਚੋਰੀ ਹੋਈ ਕੈਨੇਡਾ ਦੇ ਨਿਆਂ ਮੰਤਰੀ ਦੀ ਸਰਕਾਰੀ ਕਾਰ, ਪ੍ਰਧਾਨ ਮੰਤਰੀ ਟਰੂਡੋ ਨੇ ਚੋਰੀਆਂ 'ਚ ਚਿੰਤਾਜਨਕ ਵਾਧੇ ਨੂੰ ਕੀਤਾ ਸਵੀਕਾਰ। ਹਿਮਾਚਲ ਦੇ ਧਰਮਸ਼ਾਲਾ 'ਚ ਹੋਵੇਗਾ ਭਾਰਤ ਇੰਗਲੈਂਡ ਦਾ ਆਖਰੀ ਟੈਸਟ, 7 ਤੋਂ 11 ਮਾਰਚ ਤੱਕ ਖੇਡਿਆ ਜਾਵੇਗਾ ਮੈਚ। ਇੰਗਲੈਂਡ ਖਿਲਾਫ ਆਖਰੀ ਟੈਸਟ ਲਈ ਟੀਮ ਇੰਡੀਆ ਦਾ ਐਲਾਨ, ਵਿਰਾਟ ਅਤੇ ਸ਼੍ਰੇਯਸ ਬਾਹਰ, ਜਡੇਜਾ ਅਤੇ ਰਾਹੁਲ ਦੀ ਹੋਈ ਵਾਪਸੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News।